ਹਿੱਟ ਐਂਡ ਰਨ ਕਾਨੂੰਨ ਵਿੱਚ ਸੋਧ ਕੀਤੇ ਜਾਣ ਤੋਂ ਬਾਅਦ ਜਿੱਥੇ ਪੂਰੇ ਹੀ ਦੇਸ਼ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਵਿੱਚ ਜੇਕਰ ਟਰੱਕ ਡਰਾਈਵਰ ਤੋਂ ਹਾਦਸਾ ਹੁੰਦਾ, ਉਸ ਦੌਰਾਨ ਕਿਸੇ ਦੀ ਮੌਤ ਹੁੰਦੀ ਹੈ, ਤਾਂ ਉਸ ਨੂੰ ਦਸ ਸਾਲ ਦੀ ਸਜ਼ਾ ਅਤੇ ਸੱਤ ਲੱਖ ਰੁਪਏ ਦਾ ਜੁਰਮਾਨਾ ਹੋਵੇਗਾ। ਜਿਸ ਕਾਰਨ ਅੱਜ ਪੂਰੇ ਹੀ ਦੇਸ਼ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਹੜਤਾਲ ਕੀਤੀ ਹੋਈ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਵੀ ਮਾਹੌਲ ਦੇਖਿਆ ਗਿਆ। ਹੜਤਾਲ ਦੇ ਚੱਲਦੇ ਪੈਟਰੋਲ ਅਤੇ ਡੀਜ਼ਲ ਦੇ ਟਰੱਕ ਨਹੀਂ ਪਹੁੰਚ ਰਹੇ ਸਨ, ਜਿਸ ਕਾਰਨ ਲੋਕਾਂ ਵੱਲੋਂ ਆਸ ਲਗਾਈ ਗਈ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜਤਾਲ ਜਾਰੀ ਰਹਿੰਦੀ ਹੈ ਤਾਂ ਪੈਟਰੋਲ ਅਤੇ ਡੀਜ਼ਲ ਦੀ ਦਿੱਕਤ ਆਵੇਗੀ, ਜਿਸ ਦੇ ਚੱਲਦਿਆਂ ਪੂਰੇ ਹੀ ਪੰਜਾਬ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਇਕੱਠਾ ਕਰਨ ਲਈ ਲੋਕਾਂ ਦਾ ਜਮਾਵੜਾ ਪੈਟਰੋਲ ਪੰਪਾਂ ਉੱਤੇ ਉਮੜ ਆਇਆ। ਪੂਰੇ ਹੀ ਪੰਜਾਬ ਦੇਖਿਆ ਗਿਆ ਕਿ ਲਗਾਤਾਰ ਪੈਟਰੋਲ ਪੰਪ ਭਰੇ ਹੋਏ ਸਨ। ਲੋਕਾਂ ਵੱਲੋਂ ਵੱਡੀਆਂ ਵੱਡੀਆਂ ਲਾਈਨਾਂ ਵਿੱਚ ਲੱਗ ਕੇ ਪੈਟਰੋਲ ਅਤੇ ਡੀਜ਼ਲ ਲਿਆ ਜਾ ਰਿਹਾ ਸੀ ਅਤੇ ਕਿਤੇ ਨਾ ਕਿਤੇ ਸਰਕਾਰ ਉੱਪਰ ਵੀ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਜਿਸ ਕਾਰਨ ਉਹਨਾਂ ਨੂੰ ਅੱਜ ਤੰਗੀ ਆ ਰਹੀ ਹੈ। ਇਸ ਦੇ ਚੱਲਦਿਆਂ ਫਰੀਦਕੋਟ ਵਿੱਚ ਵੀ ਵੇਖਿਆ ਗਿਆ ਕਿ ਪੰਪਾਂ ਦੇ ਵਿੱਚ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ, ਪਰ ਇਸ ਦੇ ਬਾਵਜੂਦ ਇੱਕ ਹੋਰ ਤਸਵੀਰ ਦੇਖਣ ਨੂੰ ਮਿਲੀ, ਜਿਸ ਵਿੱਚ ਅੱਜ ਐਂਬੂਲੈਂਸਾਂ ਨੂੰ ਵੀ ਇਹਨਾਂ ਲਾਈਨਾਂ ਦੇ ਵਿੱਚ ਲੱਗਣਾ ਪਿਆ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀ ਸਾਹਮਣਾ ਕਰਨਾ ਪਿਆ। ਇਸ ਮੌਕੇ ਫਰੀਦਕੋਟ ਦੇ ਵਿੱਚ ਐਂਬੂਲੈਂਸ ਡਰਾਈਵਰਾਂ ਨੇ ਕਿਹਾ ਕਿ ਉਹ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਹਨ, ਪਰ ਉਹਨਾਂ ਨੂੰ ਕਾਫੀ ਲੰਮਾ ਸਮਾਂ ਇੰਤਜ਼ਾਰ ਕਰਨਾ ਪੈ ਰਿਹਾ, ਜਿਸ ਕਾਰਨ ਉਹਨਾਂ ਨੂੰ ਐਮਰਜੈਂਸੀ ਸੇਵਾਵਾਂ ਦੇਣ ਵਿੱਚ ਦਿੱਕਤ ਆ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਪਹਿਲਾਂ ਹੀ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਮੀਟਿੰਗ ਹੋਈ ਸੀ ਕਿ ਉਹਨਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇ, ਪਰ ਉਹਨਾਂ ਨੂੰ ਫੇਰ ਵੀ ਘੰਟਿਆਂ ਘੰਟਿਆਂ ਇੰਤਜ਼ਾਰ ਕਰਨਾ ਪੈ ਰਿਹਾ ਹੈ। ਇਸ ਮੌਕੇ ਜਦੋਂ ਫਰੀਦਕੋਟ ਦੇ ਹੀ ਪੈਟਰੋਲ ਪੰਪ ਮਾਲਕ ਨਵੀਨ ਰਾਬੜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਕੋਲ ਐਮਰਜੈਂਸੀ ਸਟਾਕ ਰੱਖਣਾ ਹੁੰਦਾ ਹੈ ਅਤੇ ਨਾਲ ਹੀ ਉਹਨਾਂ ਵੱਲੋਂ ਐਂਬੂਲੈਂਸਾਂ ਨੂੰ ਪਹਿਲ ਦੇ ਆਧਾਰ ਤੇ ਤੇਲ ਦਿੱਤਾ ਜਾ ਰਿਹਾ। ਤੁਸੀਂ ਵੀ ਸੁਣੋ ਇਸ ਮੌਕੇ ਪੈਟਰੋਲ ਪੰਪ ਤੇ ਲਾਈਨ ਵਿੱਚ ਲੱਗੇ ਹੋਏ ਐਂਬੂਲੈਂਸ ਡਰਾਈਵਰ ਨੇ ਕੀ ਕਿਹਾ ਤੇ ਨਾਲ ਹੀ ਪੈਟਰੋਲ ਪੰਪ ਦੇ ਮਾਲਕ ਨਵੀਨ ਰਾਬੜਾ ਨੇ ਕੀ ਰੱਖਿਆ ਆਪਣਾ ਪੱਖ।
ਹਾਂਜੀ, ਮੇਰਾ ਨਾਮ ਜਗਦੇਵ ਸਿੰਘ ਧਾਲੀਵਾਲ, ਐਂਬੂਲੈਂਸ ਯੂਨੀਅਨ ਫਰੀਦਕੋਟ ਤੋਂ ਗੱਲ ਕਰਦੇ ਹਾਂ ਜੀ। ਜੋ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਡਰਾਈਵਰਾਂ ਦੇ ਖਿਲਾਫ ਬਣਾਏ ਆ, ਆਲ ਇੰਡੀਆ ਦੇ ਵਿੱਚ ਅਸੀਂ ਇਹਦਾ ਵਿਰੋਧ ਕਰਦੇ ਆ। ਆ ਜਿਹੜੀ ਫਰੀਦਕੋਟ ਯੂਨੀਅਨ ਐਂਬੂਲੈਂਸ ਵੱਲੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਅਸੀਂ ਅੱਜ ਸਵੇਰ ਡੀਸੀ ਸਾਹਿਬ ਦੇ ਪੇਸ਼ ਹੋਏ ਸੀ। ਸਾਨੂੰ ਤਾਂ ਹੁਕਮ ਹੋਇਆ ਵੀ ਤੁਹਾਨੂੰ ਐਂਬੂਲੈਂਸ ਦੇ ਵਿੱਚ ਡੀਜ਼ਲ ਪੈਟਰੋਲ ਦੀ ਪ੍ਰੋਬਲਮ ਨਹੀਂ ਆਊਗੀ, ਪਰ ਜਿਹੜੇ ਕਾਲੇ ਕਾਨੂੰਨ ਆਏ ਆ, ਇਹਨਾਂ ਦਾ ਬਹੁਤ ਜ਼ਿਆਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਆਲ ਇੰਡੀਆ ਦੇ ਵਿੱਚ ਪੂਰੀਆਂ ਯੂਨੀਅਨਾਂ ਨੂੰ, ਡਰਾਈਵਰਾਂ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਇਹਦਾ ਸਖਤ ਤੋਂ ਸਖਤ ਇਹਦੀ ਨਿੰਦਿਆ ਕੀਤੀ ਜਾਵੇ ਔਰ ਹੜਤਾਲ ਕੀਤੀ ਜਾਵੇ, ਧਰਨੇ ਲਾ ਕੇ ਚੱਕੇ ਜਾਮ ਕੀਤੇ ਜਾਣ।
ਕਦੋਂ ਦੇ ਖੜੇ ਸੀ ਤੇਲ ਵਾਸਤੇ ਜੀ?
ਅਸੀਂ ਹੁਣ ਇੱਥੇ ਜੀ ਇੱਕ ਘੰਟੇ ਤੋਂ ਖੜੇ ਆ, ਹਜੇ ਤੱਕ ਮਤਲਬ ਸਾਨੂੰ ਡੀਜ਼ਲ ਪੈਟਰੋਲ ਨਹੀਂ ਮਿਲਿਆਗਾ ਔਰ ਮੈਡੀਕਲ ਦੇ ਵਿੱਚ ਜਿਹੜੇ ਪੇਸ਼ੈਂਟ ਆ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਕਿਸੇ ਨੂੰ ਕੋਈ ਗੱਡੀ ਨਹੀਂ ਮਿਲਦੀ, ਕਿਸੇ ਨੂੰ ਤੇਲ ਪਾਣੀ ਨਹੀਂ ਮਿਲਦਾ, ਬਹੁਤ ਜ਼ਿਆਦਾ ਪ੍ਰੋਬਲਮ ਆ ਜੀ।
ਕੀ ਕਹਿੰਦੇ, ਕਦੋਂ ਤੱਕ ਆਊ?
ਸਾਨੂੰ ਤਾਂ ਕਹਿ ਰਹੇ ਆ ਮ- ਪੰਪ ਵਾਲੇ ਵੀ ਤੁਹਾਨੂੰ ਦਿੱਤਾ ਜਾਊਗਾ, ਐਂਬੂਲੈਂਸ ਨੂੰ ਮਨਾਹੀ ਨਹੀਂ ਆ।
ਥੋੜੀ ਤਕਨੀਕੀ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਥੋੜੀ ਜਿਹੀ ਅਸੀਂ ਖੜੇ ਹਾਂ ਜੀ, ਸਾਨੂੰ ਵੈਸੇ ਉਹ।
ਪਰ ਹਾਂ ਕੋਈ ਹੋਰ।
ਇਹ ਟਰੱਕ ਯੂਨੀਅਨ ਦੀ ਹੜਤਾਲ ਹੈ ਜੀ। ਜੋ ਸਾਨੂੰ ਸਪਲਾਈ ਦਿੰਦੇ ਟੀਟੀ ਬਠਿੰਡੇ ਤੋਂ ਆਉਂਦੀ ਹੈ, ਉਹ ਸ- ਸਾਰਾ ਆਲ ਇੰਡੀਆ ਬੰਦ ਹੈ ਜੀ।
ਡਿਪੂ।
ਤੇ ਕਦੋਂ ਤੱਕ ਉਮੀਦ ਹੈ?
ਉਹ ਉਮੀਦ ਹੈ, ਗੱਲਾਂ ਹੋ ਆਪਸੀ ਇਹਨਾਂ ਦੀ ਮੀਟਿੰਗ ਹੋ ਰਹੀ ਹੈ ਜੀ, ਉਮੀਦ ਹੈ ਕਿ ਜਲਦੀ ਹੜਤਾਲ ਖਤਮ ਹੋ ਜਾਊਗੀ ਜੀ।
ਤੇ ਐਂਬੂਲੈਂਸ ਖੜੀਆਂ, ਉਹਨਾਂ ਨੂੰ ਤੇਲ ਨਹੀਂ ਮਿਲ ਰਿਹਾ?
ਹਾਂਜੀ, ਐਂਬੂਲੈਂਸ ਨੂੰ ਤੇਲ ਪਾ ਰਹੇ ਹਾਂ ਜੀ, ਬਿਲਕੁਲ ਪਾ ਰਹੇ ਹਾਂ। ਕੋਈ ਜਨਰੇਟਰ ਦੀ ਪ੍ਰੋਬਲਮ ਆਈ ਹੈ, ਜਨਰੇਟਰ ਕਰਕੇ ਅਸੀਂ ਪਾ ਰਹੇ ਹਾਂ ਜਲਦੀ ਤੋਂ ਜਲਦੀ, ਬਸ ਪੰਦਰਾਂ ਵੀਹ ਮਿੰਟ ਤੱਕ ਜਨਰੇਟਰ ਇਹਨਾਂ ਨੂੰ ਤੇਲ ਪਾ ਰਹੇ ਹਾਂ ਜੀ ਅਸੀਂ।
ਤੇ ਬਾਕੀ ਦੇ ਲੋਕ ਲਾਈਨਾਂ 'ਚ ਖੜੇ ਆ?
ਉਹਨਾਂ ਨੂੰ ਸਾਨੂੰ ਇਹ ਲੈਟਰ ਆਈ ਹੈ ਡੀਐਫਐਸਬੀ ਦੀ, ਘੱਟੋ ਘੱਟ ਦੋ ਦੋ ਹਜ਼ਾਰ ਲੀਟਰ ਐਮਰਜੈਂਸੀ ਅਸੀਂ ਅਸੀਂ ਵਾਸਤੇ ਕੋਟਾ ਰੱਖਣਾ ਹੈ, ਤਾਂ ਕਰਕੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਅਸੀਂ ਤੁਹਾਨੂੰ ਤੇਲ ਪਾਉਣਾ ਮੁਸ਼ਕਿਲ ਹੈ ਜੀ।